ਸੋ ਸਤਿਗੁਰਾਂ ਦੇ ਬਚਨ ਪੂਰੇ ਹੁੰਦੇ ਜਾ ਰਹੇ ਨੇਗੇ। ਜਿਸ ਦਿਨ ਖਾਲਸਾ ਜੀ ਆਪਾਂ ਆਪਣੇ ਘਰ ਅਨੰਦਪੁਰ ਪਹੁੰਚ ਗਏ ਨਾ, ਉਸ ਦਿਨ ਸਮਝੋ ਪੂਰੀ ਦੁਨੀਆ ਤੇ ਖਾਲਸੇ ਦਾ ਰਾਜ ਹੋ ਜਾਵੇਗਾ। ਇਹ ਕੋਈ ਸਾਡਾ ਛੋਟਾ ਜਿਹਾ ਰਾਜ ਨਹੀਂ ਹੈ, ਅਸੀਂ ਨਿੱਕੀ ਜਿਹੀ ਸੂਬੀ ਵਾਲਾ ਰਾਜ ਨਹੀਂ ਮੰਗਦੇ। ਸਾਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਵਿਸ਼ਵ ਦੇ ਰਾਜ ਦੀ ਗੱਲ ਕੀਤੀ ਹੈ ਵੀ ਸਾਰੇ ਸੰਸਾਰ ਦਾ ਰਾਜ ਮੈਂ ਆਪਣੇ ਖਾਲਸੇ ਪੁੱਤਰ ਨੂੰ ਭਗਾਵਾਂਗਾ। ਪੂਰੀ ਦੁਨੀਆ ਜਿੱਥੇ ਕੋਈ ਹੱਦ ਸਰਹੱਦ ਨਹੀਂ ਹੋਵੇਗੀ। ਜਿਸ ਤਰ੍ਹਾਂ ਇੱਕ ਮੁਲਕ ਹੁੰਦਾ ਹੈ, ਉਹਦੀਆਂ ਸਟੇਟਾਂ ਹੁੰਦੀਆਂ ਨੇ, ਇਸ ਤਰ੍ਹਾਂ ਸਾਧ ਸੰਗਤ ਜੀ 100 ਸਾਖੀਆਂ ਦੇ ਬਚਨਾਂ ਤੇ ਰਹਿਤਨਾਮਿਆਂ ਦੇ ਬਚਨਾਂ ਮਰਜ਼ਾਦਾ ਅਨੁਸਾਰ ਇਹ ਲਿਖੇ ਹੋਏ ਹਨ ਕਿ ਸਾਰੇ ਸੰਸਾਰ ਤੇ ਖਾਲਸੇ ਦਾ ਰਾਜ ਹੋਵੇਗਾ। ਪਰ ਰਾਜ ਤੇ ਤਾਂ ਹੀ ਹੋਵੇਗਾ ਨਾ, ਹੁਕਮ ਤੇ ਉਸੇ ਦਾ ਹੀ ਚੱਲਦਾ ਨਾ ਜਿਹੜਾ ਹਾਕਮ ਹੋਵੇ। ਤੇ ਜਦ ਆਪਾਂ ਹਾਕਮ ਹੀ ਨਹੀਂ ਬਣਨਾ, ਤਿਆਰ ਬਰ ਤਿਆਰ ਨਹੀਂ ਬਣਨਾ, ਬਾਣਾ ਨਹੀਂ ਪਾਉਣਾ, ਬਾਣੀ ਦੇ ਧਾਰਨੀ ਨਹੀਂ ਹੋਣਾ, ਅੰਮ੍ਰਿਤ ਨਹੀਂ ਛਕਣਾ, ਤੇ ਫਿਰ ਰਾਜ ਕਿਵੇਂ ਹੋਵੇਗਾ?